ਹਾਂਜੀ ਦੋਸਤੋ, ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇੱਕ 24 ਸਾਲਾਂ ਦਾ ਨੌਜਵਾਨ 67 ਸਾਲ ਦੇ ਬਜ਼ੁਰਗ ਦਾ ਪਾਸਪੋਰਟ ਲੈ ਕੇ ਬਾਹਰ ਜਾਣ ਦੀ ਪੂਰੀ ਤਿਆਰੀ ਕਰ ਰਿਹਾ ਸੀ। ਉੱਥੇ ਹੀ ਦੱਸਿਆ ਜਾ ਰਿਹਾ ਕਿ ਉਹ ਨੌਜਵਾਨ ਫਲੈਟ ਦੇ ਵਿੱਚ ਬੈਠ ਗਿਆ ਸੀ, ਪਰ ਕੁਝ ਕਾਬਿਲ ਅਫਸਰਾਂ ਵੱਲੋਂ ਉਸ 'ਤੇ ਨਿਗਰਾਨੀ ਕੀਤੀ ਗਈ ਤੇ ਉਸ 'ਤੇ ਸ਼ੱਕ ਹੋਣ 'ਤੇ ਉਹਨੂੰ ਫਲੈਟ ਤੋਂ ਨੀਚੇ ਉਤਾਰਿਆ ਗਿਆ। ਜਿੱਦਾਂ ਹੀ ਉਸ ਨੌਜਵਾਨ 'ਤੇ ਸਖਤੀ ਕੀਤੀ ਗਈ ਤੇ ਉਹ ਸਭ ਕੁਝ ਉਸਨੇ ਕਬੂਲ ਕਰ ਲਿਆ। ਪਰ ਤੁਹਾਨੂੰ ਵੀ ਦੱਸ ਦਿੰਦੇ ਹਾਂ ਕਿ ਉਹ ਨੌਜਵਾਨ ਬਿਲਕੁਲ ਇੱਕ ਬੁੱਢੇ ਦੀ ਤਰ੍ਹਾਂ ਲੱਗ ਰਿਹਾ ਸੀ ਕਿ ਉਸਨੇ ਆਪਣੀ ਦਾੜ੍ਹੀ ਨੂੰ ਕਲਫ ਲਾਈ ਹੋਈ ਸੀ ਤੇ ਮੋਟੀਆਂ ਚਸ਼ਮੇ ਵਾਲੀਆਂ ਐਨਕਾਂ ਲਾਈਆਂ ਹੋਈਆਂ ਸੀ ਤੇ ਇੱਕ ਪਗੜੀ ਵੀ ਬੰਨ੍ਹੀ ਹੋਈ ਸੀ। ਪਰ ਟਵਿਸਟ ਉੱਥੇ ਆਇਆ ਕਿ ਉਸ ਨੌਜਵਾਨ ਦੀ ਚਮੜੀ ਬਿਲਕੁਲ ਇੱਕ ਨੌਜਵਾਨਾਂ ਵਰਗੀ ਸੀ ਔਰ ਉਸ ਦੀ ਬੋਲਬਾਣੀ ਵੀ ਬਿਲਕੁਲ ਨੌਜਵਾਨਾਂ ਵਰਗੀ ਸੀ ਔਰ ਤੁਰਦਾ ਫਿਰਦਾ ਵੀ ਬਿਲਕੁਲ ਨੌਜਵਾਨਾਂ ਵਰਗਾ ਹੀ ਸੀ ਕਿ ਪਹਿਲੇ ਤਾਂ ਉਸ ਤੋਂ ਕੁਝ ਪਤਾ ਨਹੀਂ ਲੱਗਿਆ ਕਿ ਉਸ ਨੂੰ ਪੁਲਿਸ ਨੇ ਕੁਝ ਨਹੀਂ ਕਿਹਾ। ਜਦੋਂ ਫਲੈਟ ਦੇ ਵਿੱਚ ਬੈਠ ਗਿਆ ਤੇ ਉੱਥੇ ਕੁਝ ਕਾਬਿਲ ਅਫਸਰਾਂ ਦੀ ਤਲਾਸ਼ੀ ਲਈ, ਜਿਸ ਨੂੰ ਲੈ ਕੇ ਚੱਲਦਿਆਂ ਉਸ ਨੌਜਵਾਨ 'ਤੇ ਸ਼ੱਕ ਹੋਇਆ ਤੇ ਉਸ ਨੂੰ ਨੀਚੇ ਉਤਾਰਿਆ। ਪਰ ਜਿੱਦਾਂ ਹੀ ਉਸ ਨੌਜਵਾਨ 'ਤੇ ਥੋੜ੍ਹੀ ਸਖਤੀ ਕੀਤੀ ਗਈ ਤਾਂ ਨੌਜਵਾਨ ਨੇ ਸਭ ਕੁਝ ਕਬੂਲ ਕਰ ਲਿਆ। ਬਾਕੀ ਤੁਸੀਂ ਉਹਨਾਂ ਕਾਬਿਲ ਅਫਸਰਾਂ ਬਾਰੇ ਤੇ ਉਸ ਮੁੰਡੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।